ਭਾਈ ਆਪਣਾ?
ਤੇਜਿੰਦਰ ਸਿੰਘ ਜੀ।
ਕਿੱਥੋਂ ਦੇ ਵਾਸੀ ਹੋ?
ਕੋਟ ਭਾਈ।
ਕਿੱਥੋਂ ਆ ਰਹੇ ਸੀ ਗੱਡੀ ਲੈ ਕੇ?
ਸ਼੍ਰੀ ਵਿਜੇ ਨਗਰ।
ਕੀ ਗੱਡੀ 'ਚ ਕੀ ਲੋਡ ਕੀਤਾ ਸੀਗਾ?
ਜੌਂ ਲੋਡ ਆ ਜੀ।
ਕਿਸ ਤਰ੍ਹਾਂ ਹਾਦਸਾ ਵਾਪਰਿਆ, ਕਿੱਥੇ ਜਾ ਰਹੇ ਸੀ?
ਅੱਗੇ ਸਪੀਡ ਬ੍ਰੇਕਰਾਂ 'ਤੇ ਗੱਡੀ ਨੇ ਬ੍ਰੇਕ ਮਾਰੇ ਜੀ, ਮੇਰੀ ਗੱਡੀ ਦੇ ਬ੍ਰੇਕ ਫੇਲ ਹੋ ਗਏ। ਉਸ ਗੱਡੀ ਨੂੰ ਬਚਾਉਣ ਦੀ ਖਾਤਰ ਗੱਡੀ ਇੱਧਰ ਸੁੱਟੀ।
ਵਿੱਚ ਵੱਜ ਗਈ?
ਹਾਂਜੀ।
ਕਿੰਨੀ ਕੁ ਸੱਟਾਂ ਲੱਗੀਆਂ ਤੁਹਾਡੇ?
ਸੱਟਾਂ ਲੱਤ 'ਤੇ ਆ ਤੇ ਮੱਥੇ 'ਤੇ।
ਗੱਡੀ ਦਾ ਕਿੰਨਾ ਕੁ ਨੁਕਸਾਨ ਹੋ ਗਿਆ?
ਗੱਡੀ ਦਾ ਨੁਕਸਾਨ ਹੈਗਾ ਜੀ ਦੋ ਢਾਈ ਲੱਖ ਦਾ।
ਤੇ ਫਿਰ ਜਿਸ ਤਰ੍ਹਾਂ ਗੱਡੀ ਦੇ ਹਾਲਾਤ ਦਿਸ ਰਹੇ ਨੇ, ਉਸ ਹਿਸਾਬ ਨਾਲ ਤੁਸੀਂ ਨਿਕਲੇ ਕਿਵੇਂ ਇਹਦੇ ਵਿੱਚ?
ਨਾਲ ਗੱਡੀ ਸੀਗੀ ਇੱਕ ਸਾਡੇ, ਦੋ ਗੱਡੀਆਂ ਪਿੱਛੋਂ ਆਈ ਜਾਂਦੀਆਂ ਸੀਗੀਆਂ ਅਤੇ ਕੁਛ ਅਸੀਂ ਆਪ ਕੋਸ਼ਿਸ਼ ਕੀਤੀ, ਬਸ ਕੁਛ ਉਹ ਆ ਗਏ ਨੇ, ਉਹਨਾਂ ਨੇ ਕੱਢਿਆ।
ਕਿੰਨੀ ਦੇਰਾਂ ਬਾਅਦ ਤੁਸੀਂ ਇਹਦੇ ਵਿੱਚੋਂ ਨਿਕਲੇ ਜੀ?
ਦਸ ਪੰਦਰਾਂ ਮਿੰਟਾਂ ਬਾਅਦ ਅਸੀਂ ਵਿੱਚੋਂ ਨਿਕਲੇ ਹੋਵਾਂਗੇ ਜੀ। ਇੰਨੇ ਆਪਣੀ ਪੁਲਿਸ, ਜੋ ਰੋਡ 'ਤੇ ਪੁਲਿਸ ਲੱਗੀ ਹੈ, ਨਵੀਂ ਪੁਲਿਸ ਲਾਈ ਹੈ, ਉਹਨਾਂ ਦੀ ਗੱਡੀ ਆ ਗਈ। ਉਹਨਾਂ ਨੇ ਸਾਡੀ ਮਦਦ ਬਹੁਤ ਕੀਤੀ, ਸਾਨੂੰ ਹੋਸਪਿਟਲ ਲੈ ਗਏ, ਪੱਟੀਆਂ ਪੁੱਟੀਆਂ ਕਰਵਾਈਆਂ ਜੀ।
ਗੱਡੀ ਵਾਲਾ ਭੱਜ ਗਿਆ ਸੀ ਦੂਜਾ?
ਹਾਂ, ਗੱਡੀ ਚਲੀ ਗਈ ਸੀ।